Sheetal Pandori vlog Facebook page ਅਤੇ Sheetal Singh YouTube channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਦਿਲੋਂ ਧੰਨਵਾਦ ਅਤੇ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਕਿ ਆਪਣੀ ਕਾਮਯਾਬੀ ਦੇ ਪਿੱਛੇ ਕਿਸ ਦਾ ਹੱਥ ਹੁੰਦਾ। ਇੱਕ ਸ਼ਹਿਰ ਤੋਂ ਲਗਭਗ 5 ਕਿਲੋਮੀਟਰ ਦੀ ਦੂਰੀ ਤੇ ਇੱਕ ਢਾਬਾ ਸੀ। ਉਸ ਢਾਬੇ ਦੇ ਉੱਤੇ ਬਹੁਤ ਵਧੀਆ, ਯਾਨੀ ਕਿ ਹਾਈ ਕੁਆਲਿਟੀ ਦਾ ਖਾਣਾ ਮਿਲਦਾ ਸੀ। ਇਸ ਕਰਕੇ ਉਸ ਢਾਬੇ ਤੇ ਲਗਭਗ 1000 ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਣਾ ਖਾਂਦਾ ਸੀ। ਭੀੜ ਬਹੁਤ ਜ਼ਿਆਦਾ ਹੁੰਦੀ ਸੀ। ਉਸ ਭੀੜ ਦੇ ਵਿੱਚ ਇੱਕ ਬੰਦਾ ਰੋਜ਼ ਆਉਂਦਾ ਅਤੇ ਚੋਰੀ ਖਾਣਾ ਖਾ ਕੇ ਭੱਜ ਜਾਂਦਾ। ਉਸ ਢਾਬੇ ਦੇ ਬਹੁਤ ਸਾਰੇ ਰੈਗੂਲਰ ਕਸਟਮਰ ਸੀ ਜੋ ਰੋਜ਼ ਖਾਣਾ ਖਾਣ ਆਉਂਦੇ ਸੀ। ਉਹਨਾਂ ਵਿੱਚੋਂ ਇੱਕ ਕਸਟਮਰ ਇਹ ਗੱਲ 5-7 ਦਿਨ ਨੋਟਿਸ ਕਰਦਾ ਰਿਹਾ ਕਿ ਇੱਕ ਬੰਦਾ ਰੋਜ਼ ਆਉਂਦਾ ਅਤੇ ਚੋਰੀ ਖਾਣਾ ਖਾ ਕੇ ਭੱਜ ਜਾਂਦਾ। ਲਗਭਗ ਇੱਕ ਹਫ਼ਤਾ ਇਹ ਨੋਟਿਸ ਕਰਨ ਤੋਂ ਬਾਅਦ ਉਸਨੇ ਢਾਬੇ ਦੇ ਮਾਲਕ ਨੂੰ ਦੱਸਿਆ ਕਿ ਆਹ ਬੰਦਾ ਰੋਜ਼ ਚੋਰੀ ਆਉਂਦਾ ਹੈ ਅਤੇ ਚੋਰੀ ਖਾਣਾ ਖਾ ਕੇ ਭੱਜ ਜਾਂਦਾ ਹੈ, ਤੁਹਾਨੂੰ ਲੋੜ ਹੈ ਇਸ ਤੇ ਐਕਸ਼ਨ ਲੈਣ ਦੀ। ਤਾਂ ਢਾਬੇ ਦਾ ਮਾਲਕ ਹੱਸ ਕੇ ਕਹਿੰਦਾ, ਪਹਿਲੀ ਗੱਲ ਤਾਂ ਇਹ ਕਿ ਇਹ ਗੱਲ ਦੱਸਣ ਵਾਲੇ ਤੁਸੀਂ ਪਹਿਲੇ ਇਨਸਾਨ ਨਹੀਂ ਹੋ। ਇਸ ਤੋਂ ਪਹਿਲਾਂ ਮੈਨੂੰ ਹੋਰ ਵੀ ਕਈਆਂ ਨੇ ਇਹ ਗੱਲ ਦੱਸੀ ਹੈ ਕਿ ਇਹ ਰੋਜ਼ ਆਉਂਦਾ ਅਤੇ ਚੋਰੀ ਕਰਕੇ ਚੋਰੀ ਖਾਣਾ ਖਾ ਕੇ ਚਲਿਆ ਜਾਂਦਾ। ਫਿਰ ਉਹ ਕਸਟਮਰ ਕਹਿਣ ਲੱਗਾ ਕਿ ਤੁਸੀਂ ਇਸ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਤਾਂ ਢਾਬੇ ਦਾ ਮਾਲਕ ਕਹਿੰਦਾ, ਮੈਂ ਇਸ ਦਾ ਇੱਕ ਦਿਨ ਪਿੱਛਾ ਕੀਤਾ ਸੀ। ਜਦੋਂ ਮੈਂ ਪਿੱਛਾ ਕੀਤਾ ਤਾਂ ਮੈਂ ਦੇਖਿਆ ਇਹ ਢਾਬੇ ਤੇ ਆਉਣ ਤੋਂ ਪਹਿਲਾਂ ਰੱਬ ਅੱਗੇ ਅਰਦਾਸ ਕਰ ਰਿਹਾ ਸੀ ਕਿ ਹੇ ਸੱਚੇ ਪਾਤਸ਼ਾਹ, ਢਾਬੇ ਉੱਤੇ ਅੱਜ ਫਿਰ ਬਹੁਤ ਜ਼ਿਆਦਾ ਭੀੜ ਹੋਵੇ ਤਾਂ ਕਿ ਮੈਂ ਚੋਰੀ ਖਾਣਾ ਖਾ ਕੇ ਭੱਜ ਸਕਾਂ, ਮੈਨੂੰ ਕੋਈ ਦੇਖ ਨਾ ਸਕੇ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰੇ ਢਾਬੇ ਦੀ ਤਰੱਕੀ ਦੇ ਵਿੱਚ ਇਸ ਦਾ ਕਿੰਨਾ ਵੱਡਾ ਯੋਗਦਾਨ ਹੋਵੇਗਾ, ਜੋ ਰੋਜ਼ ਰੱਬ ਅੱਗੇ ਇਹ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਢਾਬੇ ਉੱਤੇ ਇੰਨੀ ਜ਼ਿਆਦਾ ਭੀੜ ਹੋਵੇ ਕਿ ਮੈਂ ਚੋਰੀ ਖਾਣਾ ਖਾ ਸਕਾਂ। ਉਹ ਤਾਂ ਸਿਰਫ ਇੱਕ ਬੰਦਾ ਹੈ ਜੋ ਚੋਰੀ ਖਾਣਾ ਖਾਂਦਾ ਹੈ, ਪਰ ਸ਼ਾਇਦ ਰੱਬ ਉਸ ਦੀ ਸੁਣਦਾ ਹੈ, ਇਸ ਕਰਕੇ ਮੇਰੇ ਢਾਬੇ ਉੱਤੇ ਇੰਨੀ ਜ਼ਿਆਦਾ ਭੀੜ ਹੁੰਦੀ ਹੈ। ਕਹਾਣੀ ਤਾਂ ਮੁੱਕ ਗਈ, ਪਰ ਇਸ ਤੋਂ ਸਾਨੂੰ ਇੱਕ ਸਿੱਖਿਆ ਮਿਲਦੀ ਹੈ ਕਿ ਜ਼ਰੂਰੀ ਨਹੀਂ ਸਾਡੀ ਕਾਮਯਾਬੀ ਦੇ ਪਿੱਛੇ ਸਾਡਾ ਆਪਣਾ ਹੀ ਹੱਥ ਹੋਵੇ। ਸਾਡੀ ਕਾਮਯਾਬੀ ਦੇ ਪਿੱਛੇ ਬਹੁਤ ਸਾਰੇ ਉਹ ਅਣਜਾਣ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਨਾ ਕਦੇ ਦੇਖਿਆ ਹੁੰਦਾ, ਨਾ ਪਹਿਚਾਣਿਆ ਹੁੰਦਾ ਅਤੇ ਨਾ ਜਾਣਿਆ ਹੁੰਦਾ। ਇਸ ਕਰਕੇ ਆਪਣੀ ਕਾਮਯਾਬੀ 'ਤੇ ਹਮੇਸ਼ਾ ਇਹ ਮਾਣ ਨਾ ਕਰਿਓ ਕਿ ਅਸੀਂ ਖੁਦ ਆਪਣੇ ਪੈਰਾਂ 'ਤੇ ਕਾਮਯਾਬ ਹੋਏ ਹਾਂ, ਅਸੀਂ ਮਿਹਨਤ ਕੀਤੀ ਤਾਂ ਕਾਮਯਾਬ ਹੋਏ ਹਾਂ। ਉਹ ਗੱਲ ਠੀਕ ਆ ਕਿ ਤੁਸੀਂ ਮਿਹਨਤ ਕੀਤੀ ਆ, ਪਰ ਸ਼ਾਇਦ ਹੋ ਸਕਦਾ ਕਿ ਆਪਣੀ ਕਾਮਯਾਬੀ ਦੇ ਪਿੱਛੇ ਹੋਰ ਵੀ ਕਈਆਂ ਲੋਕਾਂ ਦੀਆਂ ਦੁਆਵਾਂ ਹੋਣ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫਾਲੋ ਜ਼ਰੂਰ ਕਰ ਲਿਓ ਜੀ। ਧੰਨਵਾਦ।